ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ। ਮੈਂ ਕਲਾਸ ਪਿੰਡ ਤੋਂ ਵੀਰਪਾਲ ਕੌਰ, ਲੇਬਰ ਦੀ ਮੇਟ, ਤੇ ਅਸੀਂ ਇੱਥੇ ਸਤਾਰਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਏ ਸੀਗੇ ਮੰਗ ਪੱਤਰ ਲੈ ਕੇ, ਤੇ ਇੱਥੇ ਸਾਡਾ ਮੰਗ ਪੱਤਰ ਲੈ ਲਿਆ ਸੀ ਉਹਨਾਂ ਨੇ, ਪਰ ਸਾਨੂੰ ਕੰਮ ਨਹੀਂ ਦਿੱਤਾ ਗਾ। ਫਿਰ ਮੈਡਮ ਨੇ ਕਿਹਾ ਵੀ ਅਸੀਂ ਪਿੰਡ ਵਿੱਚ ਆ ਕੇ ਸਾਂਝੀ ਥਾਂ ਤੇ ਆ ਕੇ ਨਾਂ ਭਰਾਂਗੇ। ਅੱਜ ਉਹ ਮੈਡਮ ਆਏ ਸੀਗੇ। ਮੈਡਮ ਨੇ ਦੂਜੀ ਲੇਬਰ ਦੇ ਕਲਾਸ ਪਿੰਡ ਦੀ ਦੂਜੀ ਲੇਬਰ ਦੇ ਨਾਂ ਭਰਤੇ ਤੇ ਸਾਨੂੰ ਕਹਿੰਦੇ ਪ੍ਰੋਜੈਕਟ ਵਿੱਚ ਪੈਸੇ ਨਹੀਂ ਹੈਗੇ।
ਕਲਾਸ ਪਿੰਡ
ਜੇਕਰ ਉਹਨਾਂ ਦੀ ਲੇਬਰ ਨਾਲ ਤੁਸੀਂ ਨਾਂ ਭਰਾਉਂਗੇ ਤਾਂ ਫਿਰ ਤੁਹਾਡਾ ਨਾਂ ਆ ਜਾਏਗਾ, ਨਹੀਂ ਪ੍ਰੋਜੈਕਟ ਵਿੱਚ ਪੈਸੇ ਨਹੀਂ ਹੈਗੇ। ਜਦੋਂ ਸਾਡੀ ਮੈਡਮ ਨੇ ਉੱਥੇ ਮੰਗ ਪੱਤਰ ਨਹੀਂ ਭਰਿਆ, ਫਿਰ ਅਸੀਂ ਇੱਥੇ ਆ ਗਏ ਏਡੀਸੀ ਦੇ ਦਫ਼ਤਰ 'ਚ। ਇੱਥੇ ਏਡੀਸੀ ਨਹੀਂ ਸੀਗੇ ਤੇ ਇੱਥੇ ਰਮਨ ਕੁਮਾਰ ਸੀਗੇ। ਰਮਨ ਕੁਮਾਰ ਸਾਨੂੰ ਦੇਖ ਕੇ ਊਂ ਭੱਜ ਗਏ। ਸਿੰਘ ਪ੍ਰਧਾਨ ਨੂੰ ਫੋਨ ਕੀਤਾ ਤੇ ਉਹਨਾਂ ਨੇ ਆ ਕੇ ਏਪੀਓ ਮੈਡਮ ਨਾਲ ਗੱਲਬਾਤ ਸ਼ੁਰੂ ਕੀਤੀ।
ਜੈ
ਜੈ ਭੀਮ, ਜੈ ਭਾਰਤ।
ਭਾਰਤ ਜੀ। ਅਸੀਂ ਅੱਜ ਫਿਰੋਜ਼ਪੁਰ ਦੇ ਵਿੱਚ ਖੜੇ ਹੋਏ ਹਾਂ। ਅਸੀਂ ਭੜਕੇ ਹੋਏ ਇੱਥੇ ਆਏ ਆ। ਸਾਨੂੰ ਰੀਨਾ ਮੈਡਮ ਸਾਡੇ ਪਿੰਡ ਗਈ ਹੋਈ ਆ। ਪਿੰਡ ਜਾ ਕੇ ਉਹਨੇ ਦੂਜੀ ਪਾਰਟੀ ਦੇ ਨਾ ਮੰਗ ਪੱਤਰ ਤੇ ਨਾਂ ਭਰ ਦਿੱਤਾ। ਜਦੋਂ ਅਸੀਂ ਉੱਥੇ ਪਹੁੰਚੇ ਆ, ਸਾਨੂੰ ਘੰਟਾ ਬਿਠਾ ਛੱਡਿਆ ਉੱਥੇ। ਬਿਠਾ ਕੇ ਜਦੋਂ ਅਸੀਂ ਕਿਹਾ ਵੀ ਅਸੀਂ ਵੀਰਪਾਲ ਦੀ ਲੇਬਰ ਆ, ਉਦੋਂ ਉੱਠ ਕੇ ਖੜੀ ਹੋ ਗਈ। ਆਂਹਦੀ ਵੀ ਇਹ ਪੈਸੇ ਹੈ ਨਹੀਂ, ਜੇ ਤੁਸੀਂ ਨਾਲ ਨਾ ਭਰਾਉਣੇ ਆ ਤੇ ਪੈਸੇ ਉਹਦੇ ਵਿੱਚ ਹੈਗੇ ਆ। ਸਾਡੀ ਵਿਰੁੱਧ ਪਾਰਟੀ ਆ, ਅਸੀਂ ਉਹਨਾਂ ਦੇ ਨਾਲ ਨਹੀਂ ਤੁਰ ਸਕਦੇਗੇ। ਅਸੀਂ ਮੁੜ ਕੇ ਆਏ ਆ ਇੱਥੇ, ਉਹਦਾ ਨਾਂ ਕੀ, ਏਡੀਸੀ ਸਾਹਿਬ ਦੇ ਅਸੀਂ ਆਏ ਆ। ਏਡੀ ਏਡੀਸੀ ਸਾਹਿਬ ਇੱਥੇ ਹੈ ਹੀ ਨਹੀਂ ਸੀਗੇ। ਅਸੀਂ ਉਦੋਂ ਬਾਅਦ ਦੇ ਵਿੱਚ ਆਏ ਆ, ਜਦੋਂ ਰਮਨ ਨੂੰ ਮਿਲੇ, ਰਮਨ ਸਾਨੂੰ ਵੇਖ ਕੇ ਭੱਜ ਗਿਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਡੇ ਕਲਾਸ਼ ਪਿੰਡ ਰੀਨਾ ਮੈਡਮ ਨੇ ਪਹਿਲਾਂ ਆਵਾਜ਼ ਦਵਾਈ ਸੀ ਗੁਰਦੁਆਰਾ ਸਾਹਿਬ ਵੀ ਤੁਹਾਡੇ ਨਰੇਗਾ ਦੇ ਆ ਭਰਨੇ ਆ ਫਾਰਮ, ਵੀ ਸਾਰੇ ਉੱਥੇ ਪਹੁੰਚੋ। ਉੱਥੇ ਇੱਕ ਪਾਰਟੀ ਦੇ ਭਰਤੇ ਆ ਜੀ ਫਾਰਮ, ਦੂ- ਦੂਜੀ ਪਾਰਟੀ ਨੂੰ ਬਿਠਾ ਬਿਠਾ ਉਹਨਾਂ ਨੇ ਸਾਨੂੰ ਮੋੜਤਾ ਜੀ। ਸਾਡੇ ਫਾਰਮ ਨਹੀਂ ਉਹਨਾਂ ਨੇ ਭਰੇ।
ਆਮ ਪਾਰਟੀ ਦੇ ਫਾਰਮ ਭਰਤੇ ਜਿਹੜੇ ਆਮ ਪਾਰਟੀ ਦੇ ਨਾਲ ਸੰਬੰਧ ਆ ਜੀ, ਜੋ ਵੀ ਪਾਰਟੀ ਉਹਨਾਂ ਦੀ ਸੰਬੰਧ ਆਮ ਪਾਰਟੀ ਵਾਲੇ ਨਾਲ, ਉਹਨਾਂ ਦੇ ਫਾਰਮ ਭਰ ਭਰੇ ਗਏ ਆ ਜੀ ਉੱਥੇ।
ਉਹਨਾਂ ਦਾ ਮੰਗ ਪੱਤਰ ਭਰਤਾ। ਹਾਂ, ਆਮ ਪਾਰਟੀ ਦੇ ਨਾਲ ਸੰਬੰਧ ਉਹਨਾਂ ਦੇ ਭਰਤੇ ਆ।
ਜਿਹੜੀ ਪਾਰਟੀ ਵਿਰੁੱਧ ਆ, ਅਸੀਂ ਇਲੈਕਸ਼ਨ ਦੇ ਵਿੱਚ ਇਹਨਾਂ ਦੇ ਨਾਲ ਵਿਰੁੱਧ ਖੜੇ ਸੀ ਸਰਪੰਚ ਦੇ ਨਾਲ, ਸਾਡੀ ਉਹਨਾਂ ਨਾਲ ਬਣਦੀ ਨਹੀਂ ਗੀ, ਇਸ ਕਰਕੇ ਉਹਨਾਂ ਨੇ ਉਹਨਾਂ ਦੇ ਫਾਰਮ ਭਰਤੇ ਆ ਤੇ ਸਾਡੇ ਫਾਰਮ ਨਹੀਂ ਭਰੇ ਗਏ। ਰੀਨਾ ਮੈਡਮ ਇਹ ਕਹਿ ਰਹੀ ਆ ਵੀ ਜੇਕਰ ਤੁਸੀਂ ਉਹਨਾਂ ਦੇ ਨਾਲ ਕੰਮ ਕਰੋਗੇ, ਦੂਜੇ ਮੇਟ ਨਾਲ, ਜੱਗਾ ਸਿੰਘ ਨਾਲ ਕੰਮ ਕਰੋਗੇ ਤਾਂ ਤੁਹਾਡੇ ਨਾਂ ਭਰੇ ਜਾਣਗੇ, ਪ੍ਰੋਜੈਕਟ ਪੈਸੇ ਫਿਰ ਹੋਣਗੇ। ਜੇ ਤੁਸੀਂ ਵੀਰਪਾਲ ਮੇਟ ਨਾਲ ਕੰਮ ਕਰਨਾ, ਫਿਰ ਪ੍ਰੋਜੈਕਟ ਵਿੱਚ ਪੈਸੇ ਹੈ ਨਹੀਂਗੇ। ਸਾਨੂੰ ਆਹ ਕਹਿ ਕੇ ਮੋੜ ਦਿੱਤਾ ਗਿਆ।
ਲੇਬਰ ਨੂੰ ਨਹੀਂ
ਤੇ ਲੇਬਰ ਨੇ ਸਾਰੀ ਨੇ ਮੇਟ, ਜਿੰਨੀ ਲੇਬਰ ਆ ਸਾਡੀ, ਉਹ ਮੇਟ ਅਸੀਂ ਇਹੀ ਚੁਣੀ ਹੋਈ ਹੈ ਜੀ।
ਅਸੀਂ ਭੜਕੇ ਹੋਏ ਇੱਥੇ ਆ ਗਏ।
ਸਾਡੇ ਇੱਕ ਮੈਂਬਰ ਆ ਜੀ ਪਿੰਡ ਕਲਾਸ ਤੋਂ, ਗੁਰਚਰਨ ਸਿੰਘ ਆ ਜੀ, ਉਹਨੇ ਆਪ ਬੈਠ ਕੇ ਕੋਲੇ ਸਾਰੇ ਆਧਾਰ ਕਾਰਡ ਫੜ ਕੇ ਉਹਨਾਂ ਦੂਜੀ ਵਿ- ਵਿਰੋਧ ਪਾਰਟੀ ਦੇ ਨਾਂ ਭਰਾਏ ਆ ਜੀ ਨਰੇਗਾ ਦੇ ਵਿੱਚ। ਜਦੋਂ ਵਾਲੇ ਕਿ ਸਾਡੀ ਵਾਰੀ ਆਈ ਤੇ ਸਾਨੂੰ ਨੇ ਇਹ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ, ਸਾਡੇ ਨਾਲ ਰਲ ਕੇ ਕੰਮ ਕਰੋ।
ਸਾਨੂੰ ਵੀ ਆਂਦਾ ਮੇਟ ਬਦਲ ਦਿਓ।
ਅਸੀਂ ਇਹ ਕੰਮ ਨਹੀਂ ਕਰਨਾ ਜੀ। ਅਸੀਂ ਉਹਨਾਂ ਨਾਲ ਜਦੋਂ ਸਾਡੀ ਬਣਦੀ ਨਹੀਂ, ਸਾਡਾ ਮੇਟ ਅਲੱਗ ਆ, ਅਸੀਂ ਮੇਟ ਅਲੱਗ ਚੁਣਿਆ, ਉਸ ਮੇਟ ਨਾਲ ਸਾਡੀ ਨਹੀਂ ਬਣਦੀ ਗੀ, ਅਸੀਂ ਉਹਦੇ ਨਾਲ ਕੰਮ ਨਹੀਂ ਕਰ ਸਕਦੇ ਗੇ। ਇਸ ਕਰਕੇ ਪਾਰਟੀ ਵਿਰੁੱਧ ਕੰਮ ਚੱਲੀ ਜਾਂਦਾ ਜੀ ਸਾਡਾ ਉੱਥੇ। ਪਾਰਟੀ ਕਰਕੇ ਉਹ ਸਾਨੂੰ ਕੰਮ ਨਹੀਂ ਦਿੰਦੇ।
ਸਾਨੂੰ
ਆਮ ਪਾਰਟੀ ਵਾਲੇ ਬੰਦੇ ਜਿੰਨੇ ਆ, ਉਹਨਾਂ ਦਾ ਕੰਮ ਚੱਲਦਾ ਜੀ।
ਬੇਨਤੀ ਕਰਕੇ ਸਾਨੂੰ ਕੰਮ ਦਿੱਤਾ ਜਾਵੇ।
ਤੇ ਸਾਡੀ ਬੇਨਤੀ ਹੈ ਜੀ ਸਾਰੀ ਸੰਗਤ ਨੂੰ ਵੀ ਸਾਨੂੰ ਕੰਮ ਦਿੱਤਾ ਜਾਵੇ ਜੀ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਪਿੰਡ ਕਲਾਸ ਤੋਂ ਸਾਡੇ ਵੀਰਪਾਲ ਮੇਟ ਅਤੇ ਉਹਨਾਂ ਦੇ ਨਾਲ ਲੇਬਰ ਜਿਹੜੀ ਸਹਿਯੋਗ ਦਿੰਦੀ ਉਹ ਪਹੁੰਚੀ ਹੋਈ। ਲਗਭਗ ਸਤਾਰਾਂ ਤਰੀਕ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀਗਾ ਕਿ ਉਸ ਮੰਗ ਪੱਤਰ ਦੇ ਵਿੱਚ ਉਹ ਐਡੀਸ਼ਨਲ ਡਿਪਟੀ ਦਫ਼ਤਰ ਦੇ ਵਿੱਚੋਂ ਗਏ, ਫਿਰੋਜ਼ਪੁਰ ਤੋਂ ਸਾਰੇ ਬਲਾਕਾਂ 'ਚ ਸਾਡੇ ਮੰਗ ਪੱਤਰ ਗਏ ਆ। ਦੂਸਰਾ ਸਟੈਪ ਤਾਂ ਬਣਦਾ ਹੀ ਨਹੀਂ ਹੈ ਵੀ ਜੀਆਰਐਸ ਉੱਥੇ ਜਾ ਕੇ ਲਿਸਟ ਲਿਖੇ। ਜਿਹੜਾ ਇੱਥੋਂ ਮੰਗ ਪੱਤਰ ਰਿਕਮੈਂਡ ਕਰਕੇ ਦਿੱਤਾ ਗਿਆ ਹੈ, ਉਹ ਰਿਕਮੈਂਡ ਜਿਹੜਾ ਹੈਗਾ ਉਹਨਾਂ ਨੂੰ ਉੱਥੇ ਕੰਮ ਦੇਣਾ ਪਏਗਾ। ਉਹ ਤਾਂ ਸਿਰਫ ਇੱਕ ਸਿਆਸੀ ਲੋਕਾਂ ਦੇ ਕਹਿਣ ਤੇ ਉਹ ਇੱਕ ਜਿਹੜੇ ਲੋਕ ਵੋਟ ਬਣਾਉਂਦੇ ਆ, ਵੋਟਾਂ ਨਾ ਵਿਗੜਨ ਤਾਂ ਤੁਹਾਨੂੰ ਮਜਬੂਰ ਕਰਕੇ ਜਿਹੜਾ ਹੈਗਾ ਉੱਥੇ ਬੁਲਾਇਆ ਗੁਰਦੁਆਰੇ 'ਚ। ਗੁਰਦੁਆਰੇ ਤੁਹਾਡਾ ਜਾਣ ਦਾ ਫਰਜ਼ ਹੀ ਨਹੀਂ ਹੈਗਾ ਜੀ, ਕਿਉਂਕਿ ਤੁਹਾਡੇ ਜ਼ਿਲ੍ਹਾ ਹੈੱਡਕੁਆਟਰ ਦੇ ਇੰਚਾਰਜ ਨੇ ਜ਼ਿਲ੍ਹੇ ਦੇ ਜਿਹੜੇ ਏਡੀਸੀ ਡੀ, ਤਾਂ ਉਹਨਾਂ ਨੇ ਮਾਰਗ ਕਰਕੇ ਮੰਗ ਪੱਤਰ ਭੇਜਿਆ ਹੈ। ਤੇ ਜੀਆਰਐਸ ਜਿਹੜਾ ਹੁੰਦਾ ਉਹ ਹੁੰਦਾ ਇੱਕ ਗ੍ਰਾਮ ਸੇਵਕ, ਪਿੰਡ ਦੇ ਕੰਮ ਕਰਨ ਵਾਲਾ। ਉਹਨਾਂ ਦੇ ਹੁਕਮਾਂ ਨੂੰ ਉਹ ਤੋੜ ਫੋੜ ਨਹੀਂ ਕਰ ਸਕਦਾ। ਕੰਮ ਉਹਨਾਂ ਨੂੰ ਦੇਣਾ ਪਵੇਗਾ, ਦਵਾਂਗੇ, ਲੈ ਕੇ ਵੀ ਦਵਾਂਗੇ। ਪਰ ਮੇਰੀ ਬੇਨਤੀ ਆ ਕਿ ਧਿਆਨ ਕਰੋ ਕਿ ਇਹ ਕਿੰਨਾ ਕੁ ਚਿਰ ਐਵੇਂ ਰੁਲੇ ਫਿਰੋਗੇ ਤੁਸੀਂ, ਕਿੰਨਾ ਕੁ ਚਿਰ ਰੁਲੇ ਫਿਰੋਗੇ ਤੁਸੀਂ? ਜ਼ਿੰਮੇਵਾਰ ਹੋ ਬਣੋ। ਵੇਖੋ, ਤੁਹਾਡੇ ਹਰ ਇੱਕ ਚੀਜ਼ ਦੀ ਲੁੱਟ ਹੋ ਰਹੀ ਹੈ। ਨਰੇਗਾ ਦੀ ਤੁਹਾਡੀ ਲੁੱਟ ਹੋ ਰਹੀ ਹੈ, ਸ਼ਗਨ ਸਕੀਮ ਦੀ, ਪੈਨਸ਼ਨ ਦੀ, ਰਾਸ਼ਨ ਦੀ, ਮਕਾਨਾਂ ਦੀ, ਮੈਡੀਕਲ ਸਹੂਲਤਾਂ ਦੀ, ਹਰ ਪਾਸੇ ਲੁੱਟ ਹੁੰਦੀ ਆ। ਲੁੱਟ ਬਚਾਉਣੀ ਆ ਤਾਂ ਤੁਹਾਨੂੰ ਆਪਣੇ ਆਪ ਨੂੰ ਜ਼ਿੰਮੇਵਾਰ ਬਣਾਉਣਾ ਪਏਗਾ। ਤੁਸੀਂ ਜ਼ਿੰਮੇਵਾਰ ਬਣੋ ਕਾਹਦੇ? ਕਿ ਅਸੀਂ ਆਪਦੇ ਹੱਕ ਲੈਣੇ ਲੈਣੇ ਆ, ਕਿਸੇ ਨੂੰ ਲੁੱਟਣ ਨਹੀਂ ਦੇਣੇ। ਤਾਂ ਉਹਦੇ ਲਈ ਕਰਨਾ ਕੀ ਪਊਗਾ? ਜ਼ਿੰਮੇਵਾਰ ਬਣ ਕੇ ਮਹੀਨੇ ਚੋਂ ਇੱਕ ਵਾਰ ਇਕੱਠੇ ਹੋਣਾ ਪਏਗਾ ਤੁਹਾਨੂੰ।
ਠੀਕ।
ਮਹੀਨੇ ਚੋਂ ਇੱਕ ਵਾਰ ਕੋਈ ਔਖਾ ਵੀ ਕਿਉਂ ਬਈ?
ਨਹੀਂ
ਨਹੀਂ ਨਹੀਂ ਜੀ।
ਪਰ ਫਿਰ ਹੁੰਦੇ ਕਿਉਂ ਨਹੀਂ? ਵੇਖੋ, ਫਿਰ ਹੁੰਦੇ ਕਿਉਂ ਨਹੀਂ?
ਇਸ ਵਾਸਤੇ ਬੇਨਤੀ ਆ ਕਿ ਵੇਖੋ, ਇਕੱਠੇ ਹੋਣ ਦੀ ਲੋੜ ਆ ਤੁਹਾਨੂੰ। ਜੇ ਤੁਸੀਂ ਵੱਡੀ ਗਿਣਤੀ ਨਾਲ ਇਕੱਠੇ ਹੋ ਜਾਵੋ ਤਾਂ ਫਿਰ ਕੋਈ ਤਾਕਤ ਨਹੀਂ ਹੈਗੀ ਕਿ ਤੁਹਾਡਾ ਕੋਈ ਨਰੇਗਾ ਰੋਕ ਜਾਵੇ, ਚਾਹੇ ਕੋਈ ਰਾਸ਼ਨ ਰੋਕ ਜਾਵੇ, ਸ਼ਗਨ ਸਕੀਮ ਰੋਕ ਜਾਵੇ। ਅੱਛਾ, ਇਹ ਤੁਹਾਨੂੰ ਪਤਾ ਨਾ ਕਿ ਪਾਣੀ ਹੁੰਦਾ, ਪਾਣੀ ਹੈ ਨਾ, ਪਾਣੀ ਗਲਾਸ ਵਿੱਚ ਡੇਢ ਦੋ ਸੌ ਗ੍ਰਾਮ ਪਾਣੀ ਹੁੰਦਾ, ਇਹ ਬੰਦਾ ਪੀ ਲੈਂਦਾ ਹੈ ਨਾ। ਪਾਣੀ ਵਿਚਾਰਾ ਬੇਵਸ ਹੁੰਦਾ ਨਾ, ਘੱਟ ਹੁੰਦਾ। ਪਾਣੀ ਉਹ ਵੀ ਸੀ ਜਿਹੜਾ ਉੱਨੀ ਸੌ ਅਠਾਸੀ ਚ ਆਇਆ। ਜਦੋਂ ਪਾਣੀ ਇਕੱਠਾ ਹੋ ਕੇ ਆਇਆ, ਉਹਨੇ ਕੁਛ ਵੀ ਨਹੀਂ ਛੱਡਿਆ। ਉਹਨੇ ਮਕਾਨ, ਡੰਗਰ, ਦਰਖਤ, ਬੰਦੇ ਸਾਰੇ ਲੈ ਗਏ ਨਾ ਲਪੇਟ ਕੇ, ਹੈਨਾ। ਤੁਹਾਨੂੰ ਉੱਨੀ ਸੌ ਅਠਾਸੀ ਦੇ ਪਾਣੀ ਵਾਂਗੂ ਇਕੱਠੇ ਹੋਣਾ ਪਏਗਾ, ਫਿਰ ਤੁਹਾਨੂੰ ਚੋਰਾਂ ਨੂੰ ਲਪੇਟਾ ਮਾਰਨਾ ਪਏਗਾ। ਨਹੀਂ ਤਾਂ ਚੋਰ ਤਾਂ ਇਕੱਠੇ ਹੋ ਕੇ ਲੁੱਟਣ ਲਈ ਲੱਗੇ ਹੋਏ ਆ, ਬਚਾਉਣ ਵਾਲਾ ਕੋਈ ਨਹੀਂ ਹੈਗਾ ਤੇ ਲੁੱਟਣ ਵਾਲੇ ਸਾਰੇ ਹੈਗੇ। ਇਸ ਲਈ ਮੇਰੀ ਬੇਨਤੀ ਆ ਕਿ ਵੇਖੋ, ਅੱਗੇ ਆਪਾਂ ਚਾਰ ਵਾਰ ਮਹੀਨੇ ਚੋਂ ਇਕੱਠੇ ਹੁੰਦੇ ਆ ਐਤਵਾਰ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਮੈਂ ਪਹਿਲੋਂ ਐਡਵਾਂਸ ਮਾਫੀ ਮੰਗ ਲੈਂਦਾ ਹੱਥ ਜੋੜ ਕੇ, ਪਰ ਮੈਂ ਗੱਲ ਜ਼ਰੂਰ ਆਪਦੀ ਕਹਿਣੀ ਹੈ। ਜੇ ਕੋਈ ਬਾਅਦ ਚ ਵੀ ਗੁੱਸਾ ਕਰੇਗਾ ਤੇ ਮੈਂ ਫਿਰ ਮਾਫੀ ਮੰਗ ਲਾਂਗਾ ਹੱਥ ਜੋੜ ਕੇ। ਚਾਰ ਵਾਰ ਤੁਸੀਂ ਇਕੱਠੇ ਹੁੰਦੇ ਹੋ ਐਤਵਾਰ। ਬਹੁਤ ਲੋਕ ਸਤਸੰਗ ਤੇ ਜਾਂਦੇ ਆ, ਬਹੁਤ ਲੋਕ ਬੰਦਗੀ ਤੇ ਜਾਂਦੇ ਆ, ਜਾਂਦੇ ਆ ਨਾ। ਮਹੀਨੇ 'ਚ ਚਾਰ ਵਾਰ ਆਉਂਦੇ ਆ, ਨਾਲੇ ਤਾਂ ਦਾਨ ਦਕਸ਼ਨਾ ਦੇ ਕੇ ਆਉਂਦੇ ਆ, ਨਾਲੇ ਭਾੜਾ ਕਿਰਾਇਆ ਵੀ ਲਾਉਂਦੇ ਆ, ਜਾਂਦੇ ਆ, ਨਾਲੇ ਦਿਹਾੜੀ ਵੀ ਮਾਰਦੇ ਆ।
ਹਾਂਜੀ।
ਹੁਣ ਕੀ ਉਦੋਂ ਜਦੋਂ ਤੁਸੀਂ ਵਾਪਸ ਆਉਂਦੇ, ਤੁਹਾਡੇ ਖਾਤਿਆਂ 'ਚ ਪੈਸੇ ਆਏ ਹੁੰਦੇ ਆ ਬਈ? ਨਹੀਂ। ਮਕਾਨ ਕਿਸੇ ਦਾ ਡਬਲ ਬਣ ਗਿਆ ਹੁੰਦਾ? ਕਿਉਂ ਬਈ?
ਨਹੀਂ ਜੀ।
ਕਿਸੇ ਬੇਬੇ ਬਾਪੂ ਦੀ ਦਵਾਈ ਛੁੱਟ ਗਈ ਹੁੰਦੀ ਹੈ? ਨਹੀਂ। ਤੇ ਜੇ ਤੁਸੀਂ ਇਕੱਠੇ ਹੋ ਕੇ ਮਹੀਨੇ 'ਚੋਂ ਇੱਕ ਵਾਰ ਆਪਦੀ ਤਾਕਤ ਬਣਾ ਲਓ ਤਾਂ ਫਿਰ ਨਰੇਗਾ ਵਾਲੇ ਪੈਸੇ ਤੁਹਾਡੇ ਖਾਤਿਆਂ 'ਚ ਆਉਣ ਨਾ, ਮਕਾਨਾਂ ਵਾਲੇ ਵੀ ਤੁਹਾਡੇ ਖਾਤਿਆਂ 'ਚ ਆਉਣ, ਮੈਡੀਕਲ ਸਹੂਲਤਾਂ ਵੀ, ਸ਼ਗਨ ਸਕੀਮਾਂ ਵੀ, ਪੈਨਸ਼ਨਾਂ ਵੀ, ਉਹ ਸਾਰਾ ਪੈਸਾ ਤੁਹਾਡੇ ਖਾਤਿਆਂ 'ਚ ਆਵੇ। ਤਾਂ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋਣਾ ਪਏਗਾ, ਨਹੀਂ ਤਾਂ ਭਾਈ ਸਾਹਿਬ ਆਉਣ ਵਾਲਾ ਜ਼ਮਾਨਾ ਲਲਕਾਰੇ ਮਾਰਦਾ ਪਿਆ। ਮਜ਼ਦੂਰੀ ਵੀ ਘਟ ਰਹੀ ਆ, ਮਹਿੰਗਾਈ ਵੱਧ ਰਹੀ ਆ, ਪਬਲਿਕ ਪੈਦਾਵਾਰੀ ਵੀ ਵੱਧ ਰਹੀ ਆ, ਕਿਉਂਕਿ ਜਿਵੇਂ ਜਿਵੇਂ ਲੋਕ ਵੱਧਦੇ ਜਾਂਦੇ ਆ, ਕੰਮ ਘਟਦਾ ਜਾਂਦਾ ਹੈ, ਹੈਨਾ। ਤੇ ਆਉਣਾ ਪਏਗਾ। ਆਉਣ ਵਾਲੇ ਸਮੇਂ 'ਚ ਸਾਡੀ ਬਹੁਤ ਵੱਡੀ ਮਜਬੂਰੀ ਬਣ ਜਾਣੀ ਆ, ਨਹੀਂ ਤਾਂ ਸਾਨੂੰ ਜ਼ਮਾਨਾ ਕਹਿ ਰਿਹਾ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਭੁੱਖਿਆਂ ਮਰੋਗੇ। ਆਪਦੀ ਲੁੱਟ ਬਚਾਉਣੀ ਆ, ਆਪਦੀ ਮਜ਼ਦੂਰੀ ਬਚਾਉਣੀ ਆ, ਤਾਂ ਇਕੱਠੇ ਹੋਣ ਦੀ ਲੋੜ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।